Vishav T V ਤੇ ਤੁਹਾਡਾ ਸਵਾਗਤ। ਈਡੀ ਦਾ ਡਰ ਜਾਂ ਕੁਰਸੀ ਦਾ ਲਾਲਚ, ਇਹ ਤਾਂ ਸਿਆਸੀ ਰੁੱਢਾਂ ਬਦਲਣ ਵਾਲੇ ਚੂਹੇ ਹੀ ਦੱਸ ਸਕਦੇ ਹਨ। ਲੇਕਿਨ ਅੱਜ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੰਮੂ ਕਸ਼ਮੀਰ ਫੇਰੀ ਦੌਰਾਨ ਵੱਡੀਆਂ ਸੌਗਾਤਾਂ ਦਾ ਐਲਾਨ ਕਰਨਗੇ। ਉੱਥੇ ਨਾਲ ਹੀ ਜੰਮੂ ਕਸ਼ਮੀਰ ਦੀ ਸਿਆਸਤ ਵਿੱਚ ਇਸ ਵਕਤ ਭੁਚਾਲ ਵਰਗੀ ਸਥਿਤੀ ਹੈ, ਕਿਉਂਕਿ ਫਾਰੂਕ ਅਬਦੁੱਲਾ ਪਿਓ ਪੁੱਤ ਦੀ ਪ੍ਰਧਾਨ ਮੰਤਰੀ ਨਾਲ ਗੁਪਤ ਮੀਟਿੰਗ ਦੀ ਚਰਚਾ ਨੇ ਇੱਕ ਵੱਡਾ ਸਵਾਲ ਖੜ੍ਹਾ ਕਰ ਦਿੱਤਾ ਹੈ ਕਿ ਜੰਮੂ ਕਸ਼ਮੀਰ ਵਿੱਚ ਵੀ ਭਾਜਪਾ ਜਲਦ ਕੋਈ ਖੇਲਾ ਕਰਨ ਜਾ ਰਹੀ ਹੈ। ਇਹ ਇਲਜ਼ਾਮ ਹੋਰ ਕਿਸੇ ਨੇ ਨਹੀਂ, ਬਲਕਿ ਕਾਂਗਰਸ ਦੇ ਦਿੱਗਜ ਨੇਤਾ ਅਤੇ ਹੁਣ ਕਾਂਗਰਸ ਛੱਡ ਚੁੱਕੇ ਸਾਬਕਾ ਮੰਤਰੀ ਗੁਲਾਮ ਨਬੀ ਆਜ਼ਾਦ ਨੇ ਲਗਾਏ ਹਨ। ਉਹਨਾਂ ਕਿਹਾ ਕਿ ਅਸਲ ਵਿੱਚ ਫਾਰੂਕ ਅਬਦੁੱਲਾ ਪਰਿਵਾਰ ਇੱਕ ਫਰਾਡ ਪਰਿਵਾਰ ਹੈ ਅਤੇ ਉਹ ਕੁਰਸੀ ਦੇ ਲਾਲਚ ਲਈ ਕਿਸੇ ਹੱਦ ਤੱਕ ਵੀ ਗਿਰ ਸਕਦੇ ਹਨ। ਉਹਨਾਂ ਦਾਅਵਾ ਕੀਤਾ ਕਿ ਜਦੋਂ ਤਿੰਨ ਸੌ ਸੱਤਰ ਧਾਰਾ ਜੰਮੂ ਕਸ਼ਮੀਰ ਵਿੱਚੋਂ ਹਟਾਈ ਗਈ ਸੀ ਤਾਂ ਉਸ ਦੀ ਜਾਣਕਾਰੀ ਵੀ ਫਾਰੂਕ ਅਬਦੁੱਲਾ ਨੂੰ ਪਹਿਲਾਂ ਤੋਂ ਹੀ ਸੀ, ਕਿਉਂਕਿ ਉਸ ਦੀਆਂ ਗੁਪਤ ਮੀਟਿੰਗਾਂ ਭਾਜਪਾ ਨਾਲ ਅਕਸਰ ਚਰਚਾ ਦਾ ਵਿਸ਼ਾ ਬਣੀਆਂ ਰਹੀਆਂ ਹਨ। ਹੁਣ ਸਿਆਸੀ ਹਲਕਿਆਂ ਵਿੱਚ ਇਹ ਵੀ ਚਰਚਾ ਛਿੜ ਗਈ ਹੈ ਕਿ ਕਦੇ ਪਾਣੀ ਪੀ ਪੀ ਕੇ ਭਾਜਪਾ, ਖਾਸ ਕਰ ਮੋਦੀ ਅਤੇ ਸ਼ਾਹ ਨੂੰ ਕੋਸਣ ਵਾਲਾ ਅਬਦੁੱਲਾ ਪਰਿਵਾਰ ਕੀ ਵਾਕਿਆ ਹੀ ਅੰਦਰ ਖਾਤੇ ਕੋਈ ਖਿਚੜੀ ਪਕਾ ਕੇ ਐਨ ਡੀ ਏ ਵਿੱਚ ਸ਼ਾਮਲ ਹੋਣ ਜਾ ਰਿਹਾ ਹੈ। ਇੱਥੇ ਇਹ ਵੀ ਦੱਸ ਦਈਏ ਕਿ ਇੰਡੀਆ ਗੱਠਜੋੜ ਵਿੱਚ ਸ਼ਾਮਲ ਫਾਰੂਕ ਅਬਦੁੱਲਾ ਅਤੇ ਮੁਫਤੀ ਮੁਹੰਮਦ ਦੀਆਂ ਪਾਰਟੀਆਂ ਨੇ ਇੰਡੀਆ ਗੱਠਜੋੜ ਨਾਲੋਂ ਨਾਤਾ ਤੋੜਨਾ ਹੌਲੀ-ਹੌਲੀ ਆਰੰਭ ਦਿੱਤਾ ਹੈ ਅਤੇ ਉਹ ਐਨ ਡੀ ਏ ਦਾ ਹਿੱਸਾ ਬਣਨ ਵਿੱਚ ਜ਼ਿਆਦਾ ਦਿਲਚਸਪੀ ਲੈ ਰਹੀਆਂ ਹਨ। ਕਥਿਤ ਚਰਚਾ ਤਾਂ ਇਹ ਵੀ ਹੈ ਕਿ ਇੱਕ ਤਾਂ ਦੇਸ਼ ਵਿੱਚ ਗੋਦੀ ਮੀਡੀਆ ਰਾਹੀਂ ਅਤੇ ਦੂਜਾ ਈਡੀ ਦਾ ਡਰ ਆਗੂਆਂ ਨੂੰ ਇੰਨਾ ਜ਼ਿਆਦਾ ਸਤਾ ਰਿਹਾ ਹੈ ਕਿ ਉਹਨਾਂ ਨੂੰ ਸੁਪਨਿਆਂ ਵਿੱਚ ਵੀ ਈਡੀ ਹੀ ਦਿਸ ਰਹੀ ਹੈ। ਉੱਧਰ ਸਿਆਸੀ ਪੰਡਤ ਇਹ ਕਹਿੰਦੇ ਹਨ ਕਿ ਹਿੰਦੁਸਤਾਨ ਦੇ ਜ਼ਿਆਦਾਤਰ ਆਗੂਆਂ ਨੇ ਦੋ ਨੰਬਰ ਦੀ ਮਲਾਈ ਬਹੁਤ ਖਾ ਲਈ ਹੈ, ਜਿਹੜੀ ਇਹਨਾਂ ਨੂੰ ਹਜ਼ਮ ਨਹੀਂ ਹੋ ਰਹੀ ਅਤੇ ਸ਼ਾਇਦ ਇਸੇ ਲਈ ਈਡੀ ਦਾ ਡਰ ਵਿਖਾ ਕੇ ਭਾਜਪਾ ਦੋ ਹਜ਼ਾਰ ਚੌਵੀ ਦੀਆਂ ਚੋਣਾਂ ਵਿੱਚ ਆਪਣਾ ਉੱਲੂ ਸਿੱਧਾ ਕਰਨਾ ਚਾਹੁੰਦੀ ਹੈ। ਇਹ ਵੀ ਦੱਸ ਦਈਏ ਕਿ ਗੁਲਾਮ ਨਬੀ ਆਜ਼ਾਦ ਵਰਗੇ ਨੇਤਾ ਕਾਂਗਰਸ ਨਾਲੋਂ ਇਸ ਕਰਕੇ ਵੱਖ ਹੋਏ ਸਨ ਕਿ ਉਹ ਜੰਮੂ ਕਸ਼ਮੀਰ ਵਿੱਚ ਭਾਜਪਾ ਦੇ ਸਹਾਰੇ ਅਗਲੇ ਸੰਭਾਵੀ ਮੁੱਖ ਮੰਤਰੀ ਅਹੁਦੇ ਦੀ ਦੌੜ ਵਿੱਚ ਸ਼ਾਮਲ ਹੋਣਾ ਚਾਹੁੰਦੇ ਸਨ, ਲੇਕਿਨ ਭਾਜਪਾ ਨੇ ਉਹਨਾਂ ਨੂੰ ਹਾਲੇ ਤੱਕ ਘਾਹ ਨਹੀਂ ਪਾਇਆ, ਕਿਉਂਕਿ ਭਾਜਪਾ ਦੀ ਰਣਨੀਤੀ ਬੜੀ ਨਿਵੇਕਲੀ ਅਤੇ ਬਾਕੀ ਰਾਜਨੀਤਿਕ ਪਾਰਟੀਆਂ ਨਾਲੋਂ ਹਟ ਕੇ ਹੈ ਅਤੇ ਉਹ ਅੰਤ ਸਮੇਂ ਤੱਕ ਆਪਣੇ ਪੱਤੇ ਨਹੀਂ ਖੋਲ੍ਹਦੇ। ਬਾਕੀ ਸਿਆਸੀ ਮਾਹਿਰਾਂ ਮੁਤਾਬਕ ਜੰਮੂ ਕਸ਼ਮੀਰ ਵਿੱਚ ਜਲਦ ਕੋਈ ਨਵਾਂ ਖੇਲਾ ਦੇਖਣ ਨੂੰ ਮਿਲ ਸਕਦਾ ਹੈ। ਤੁਸੀਂ ਦੇਖਦੇ ਰਹੋ Vishav T V. ਜਲਦ ਮਿਲਦੇ ਹਾਂ ਨਵੀਂ ਵੀਡੀਓ 'ਚ। ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ ਅਤੇ ਚੈਨਲ ਸਬਸਕ੍ਰਾਈਬ ਕਰੋ ਜੀ। ਧੰਨਵਾਦ।